ਇਹ ਤੁਹਾਨੂੰ ਡਿਸਕਲੋਜ਼ ਕਰ ਦਿਆਂਗੇ, ਕਿਰਾ ਥੋੜਾ ਜਿਹਾ ਪ੍ਰੋਸੈਸ ਟੱਪ ਲੈਣ ਦਿਓ। ਆਇਡੈਂਟੀਫਾਈਡ ਬੰਦੇ ਆ, ਫੋਟੋਆਂ ਆਈਆਂ ਹੋਈਆਂ।
ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਤੁਹਾਡੇ ਕੋਲ ਮਾਨਤਾ ਜਿਹੜੀ ਨਹੀਂ ਲਈ ਗਈ।
ਸਾਡੇ ਕੋਲੇ ਮਾਨਤਾ ਹੈ, ਬਿਲਕੁਲ ਸਾਡੇ ਕੋਲੇ ਮਾਨਤਾ ਹੈ ਜੀ। ਮਾਨਤਾ ਤੋਂ ਬਿਨਾ ਸਰਕਾਰ ਨੇ ਸਰ, ਸਰਕਾਰ ਨੂੰ ਅਸੀਂ ਸੂਚਨਾ ਕੀਤੀ, ਸਪੋਰਟਸ ਡਿਪਾਰਟਮੈਂਟ ਨੇ ਆਪਣਾ ਆਬਜ਼ਰਵਰ ਲਾਇਆ, ਓਲੰਪਿਕ ਐਸੋਸੀਏਸ਼ਨ ਨੇ ਆਬਜ਼ਰਵਰ ਲਾਇਆ।
ਚੋਣ ਦੀ
ਹੋਰ ਪਰਮਿਸ਼ਨ ਕੀ ਹੁੰਦੀ ਹੈ ਜੀ? ਜੇ ਪਰਮਿਸ਼ਨ ਨਹੀਂ ਸੀ ਤਾਂ ਉਹਨਾਂ ਨੇ ਆਬਜ਼ਰਵਰ ਕਿਵੇਂ ਲਾਤੇ?
ਕੀ ਮੰਗ ਕੀ ਹੈ ਤੁਹਾਡੀ ਹੁਣ?
ਸਾਫ ਸੁਥਰਾ ਢੰਗ ਨਾਲ ਇਹ ਚੋਣ ਹੋਣੀ ਚਾਹੀਦੀ ਹੈ।
ਨਹੀਂ, ਚੋਣ ਹੋਈ ਜਾਂਦੀ ਸੀ ਤੁਹਾਡੀ, ਨਹੀਂ ਐਡੀ ਥੋੜੀ ਪੋਸਟ ਲੱਗੀ ਹੋਈ ਸੀ, ਫਿਰ ਵੀ ਉੱਥੇ ਸਟੇਜ ਤੋਂ ਬੰਦਾ ਕਾਗਜ਼ ਲੈ ਕੇ ਭੱਜ ਜਾਂਦਾ ਹੈਗਾ।
ਕਾਗਜ਼ ਨਹੀਂ, ਦੇਖੋ, ਇੱਕ ਪ੍ਰਾਈਵੇਟ ਐਸੋਸੀਏਸ਼ਨ ਦਾ ਕੋਈ ਚੋਣ ਦਾ ਚੱਲ ਰਿਹਾ ਹੈਗਾ ਤੇ ਇਹ ਆਪਦੀ ਚੋਣ ਕਰ ਰਹੇ ਨੇ ਜੀ, ਜੋ ਐਸ ਪਰ ਲਾਅ ਜਿੱਦਾਂ ਵੀ ਹੋਊਗਾ ਇਹ ਕਰ ਲੈਣਗੇ, ਸਾਡਾ ਉਹਦੇ ਡਾਇਰੈਕਟਲੀ
ਨਹੀਂ ਲੱਗਦਾ ਨਹੀਂ ਵੀ ਸਟੇਜ ਤੇ ਬੰਦਾ ਚੜ੍ਹ ਕੇ ਸਟੇਜ
ਨਹੀਂ, ਦੇਖੋ, ਇਦਾਂ ਨਾ ਅਸੀਂ ਆਰਗੇਨਾਈਜੇਸ਼ਨ ਪਹਿਲਾਂ ਹੀ ਕਿਹਾ ਸੀਗਾ ਵੀ ਜਿਹੜੇ ਤੁਸੀਂ ਆਇਡੈਂਟੀਫਾਈਡ ਬੰਦੇ ਨੇ, ਤੁਸੀਂ ਆਪਦੇ ਉਹੀ ਆਇਡੈਂਟੀਫਾਈਡ ਬੰਦੇ ਅੰਦਰ ਵਾੜੋ। ਤੇ ਉਦੋਂ ਇਹ ਕਹਿੰਦੇ ਸੀਗੇ ਵੀ ਸਾਡੀ ਪੋਲਿੰਗ ਜਦੋਂ 2 ਵਜੇ ਸਾਡੀ ਪੋਲਿੰਗ ਹੋਣੀ ਹੈ, ਅਸੀਂ ਉਦੋਂ ਕਰਾਂਗੇ। ਇਹਨਾਂ ਦੇ ਬੰਦੇ ਨੇ, ਇਹਨਾਂ ਨੇ ਵਾੜੇ, ਇਹੀ ਜਾਣਦੇ ਨੇ ਕਿਹੜੇ ਬੰਦੇ ਆਉਂਦੇ ਨੇ, ਕਿਹੜੇ ਬੰਦੇ ਨਹੀਂ ਆਉਂਦੇ।
ਸਿਆਣੇ ਬੰਦੇ ਉਹਨਾਂ ਦੇ
ਅਜੇ ਕੁਛ ਨਹੀਂ ਹੋਇਆ।
ਕੋਈ ਪੋਸਟਪੋਨ ਕਰ ਰਹੇ?
ਨਹੀਂ, ਕੁਛ ਨਹੀਂ, ਮੈਨੂੰ ਨਹੀਂ ਪਤਾ, ਅਜੇ ਕੁਛ ਨਹੀਂ ਹੋਇਆ।
ਇੱਥੇ ਰੌਲਾ ਜਿਹੜਾ ਪਿਆ ਹੈ, ਫਾਰਮ ਪਾੜੇ ਗਏ, ਫੜੇ।
ਮੈਂ ਹੁਣੇ ਹੀ ਆਇਆ ਵੀਰ ਜੀ, ਨਹੀਂ, ਮੈਨੂੰ ਨਹੀਂ ਪਤਾ। ਮੈਂ ਹੁਣੇ ਹੀ ਆਇਆ ਜੀ, ਪਹੁੰਚਿਆ, ਮੈਨੂੰ ਪਤਾ ਨਹੀਂ।
ਤੇ ਤੁਹਾਡੀ ਡਿਊਟੀ ਇੱਥੇ ਹੀ ਹੈ ਵੈਸੇ?
ਹਾਂਜੀ।
ਤੇ ਫਿਰ ਤੁਸੀਂ ਅੰਦਰ ਡਿਊਟੀ ਟਾਈਮ ਤੇ ਹੈ ਨਹੀਂ?
ਮੈਂ ਹੁਣੇ ਹੀ ਆਇਆ ਨਾ ਹੁਣੇ।
ਕੀ ਕਾਰਨ ਲੱਗਦਾ ਜੀ ਜਿਹੜਾ ਆਪਣਾ ਇੰਨਾ ਕੁਛ ਹੰਗਾਮਾ ਹੋਣ ਤੋਂ ਬਾਅਦ ਪ੍ਰਸ਼ਾਸਨ ਜਿਹੜਾ?
ਹਲੇ ਕੋਈ ਪਤਾ ਨਹੀਂ ਕੀ ਹੋਣਾ ਹੈ, ਇਸ ਪੂਰੀ ਸਮੁੱਚੀ ਪ੍ਰਕਿਰਿਆ ਦਾ ਤਾਂ ਪਤਾ ਨਹੀਂ ਵੀ ਕੀ ਅੰਤ ਹੋਣਾ ਹੈ। ਵੈਸੇ ਬੰਦੇ ਤੁਹਾਨੂੰ ਸਾਰੇ ਇੱਥੇ ਦਿਖਾਈ ਦਿੱਤੇ ਆ ਬੈਠੇ ਵੀ 46 ਟੋਟਲ ਵੋਟਾਂ ਨੇ, 44 ਹਾਜ਼ਰ ਨੇ, ਜਿਹੜਾ ਚੋਣ ਕਰਾਉਣ ਨੂੰ ਤਿਆਰ ਬੈਠੇ ਨੇ ਸਾਰੇ। ਤੇ ਦੋ ਆਬਜ਼ਰਵਰ ਆਉਂਦੇ ਹੁੰਦੇ ਆ, ਇੱਕ ਸਪੋਰਟਸ ਡਿਪਾਰਟਮੈਂਟ ਵੱਲੋਂ ਆਉਂਦਾ ਹੁੰਦਾ, ਇੱਕ ਆਉਂਦਾ ਹੁੰਦਾ ਓਲੰਪਿਕ ਐਸੋਸੀਏਸ਼ਨ ਵੱਲੋਂ। ਉਹਨਾਂ ਨੂੰ ਦੋਨਾਂ ਨੂੰ ਮੈਨੂੰ ਲੱਗਦਾ ਸਰਕਾਰ ਨੇ ਆਪਦੇ ਉੱਥੇ ਬੁਲਾ ਲਿਆ ਕਚਹਿਰੀਆਂ 'ਚ। ਉਹ ਜਿੰਨਾ ਚਿਰ ਉਹ ਆਉਂਦੇ ਨਹੀਂ, ਓਨਾ ਚਿਰ ਚੋਣ ਦੀ ਪ੍ਰਕਿਰਿਆ ਜਿਹੜੀ ਉਹ ਅੱਗੇ ਨਹੀਂ ਚੱਲਦੀ। ਹੁਣ ਜਿਹੜਾ ਰਿਟਰਨਿੰਗ ਅਫਸਰ ਹੈ, ਉਹਨੂੰ ਵੀ ਮੈਨੂੰ ਲੱਗਦਾ ਡੀਸੀ ਸਾਹਿਬ ਨੇ ਬੁਲਾਇਆ, ਤਹਿਸੀਲਦਾਰ ਸਾਹਿਬ ਨੇ ਸੁਨੇਹਾ ਦਿੱਤਾ ਕਿ ਉਹਨਾਂ ਕੋਲ ਗਏ ਆ ਰਾਏ ਮਸ਼ਵਰਾ ਕਰਨ ਵੀ ਕੀ ਕਰੀਏ ਕੀ
ਮਤਲਬ ਤਕਰੀਬਨ ਪੋਸਟਪੋਨ
ਜ਼ਿਆਦਾ ਹਾਲਾਤ ਤਾਂ ਉਹਨਾਂ ਦੇ ਇਹੀ ਲੱਗਦੇ ਆ ਵੀ।
ਮਲੂਕਾ ਸਾਹਿਬ, ਗੱਲ ਕਰੀ ਜਿਸ ਤਰ੍ਹਾਂ ਸ਼ਾਂਤੀਪੂਰਵਕ ਕਰ ਰਿਹਾ ਸੀ, ਅਚਾਨਕ ਜਿਹੜਾ ਕੁਝ ਵਾਪਰਿਆ, ਉਹਨੂੰ ਕਿਵੇਂ ਦੇਖਦੇ ਜੀ?
ਵੈਸੇ ਡੈਮੋਕ੍ਰੇਸੀ ਵਾਸਤੇ ਗੱਲਾਂ ਬਹੁਤ ਮਾੜੀਆਂ ਵੀ ਧੱਕੇ ਨਾਲ ਬਣਨਾ ਹੈ। ਵੋਟਾਂ ਨਾਲ ਬਣ ਜਾਓ, ਕੋਈ ਹਰ ਚੀਜ਼ ਹਰ ਇੱਕ ਦਾ ਹੱਕ ਹੈ, ਚੋਣ ਲੜਨਾ ਹੱਕ ਹੈ, ਬਣਨਾ ਹੱਕ ਹੈ, ਸਾਰੀਆਂ ਗੱਲਾਂ ਉਹ ਠੀਕ ਹੁੰਦੀਆਂ ਨੇ। ਪਰ ਜੇ ਤੁਹਾਡੇ ਕੋਲ ਵੋਟਾਂ ਹੈ ਨਹੀਂ, ਫਿਰ ਬਹਿ ਕੇ ਕੋਈ ਐਡਜਸਟਮੈਂਟ ਕਰ ਲਓ ਵੀ ਇੱਕ ਅੱਧਾ ਅਹੁਦਾ ਸਾਨੂੰ ਦੇ ਦਿਓ, ਨਹੀਂ, ਉਹ ਚੱਲ ਜਾਂਦੀ ਹੁੰਦੀ ਹੈ ਗੱਲ, ਬੈਠ ਕੇ ਹੋ ਜਾਂਦਾ ਹੁੰਦਾ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਜੇ ਕੋਈ ਹੁਣ ਧੱਕੇ ਨਾਲ ਵੀ ਮੈਂ ਬਣਨਾ ਹੈ, ਉਹ ਗਲਤ ਹੁੰਦਾ ਸਿਸਟਮ, ਉਹ ਤੁਹਾਡੇ ਸਾਹਮਣੇ ਹੋਇਆ ਸਾਰਾ ਕੁਛ।
ਤੁਸੀਂ ਚਾਰ ਪੰਜ ਵਾਰ ਪ੍ਰਧਾਨ ਰਹੇ ਹੋ ਐਸੋਸੀਏਸ਼ਨ ਦੇ, ਇਹ ਹਾਲਾਤ ਪਹਿਲਾਂ ਕਦੇ
ਨਹੀਂ, ਕਦੇ ਨਹੀਂ ਹੋਏ। ਮੈਂ ਰਿਹਾ, ਮੈਥੋਂ ਪਹਿਲਾਂ ਬਲਬੀਰ ਸਿੰਘ ਹੁੰਦਾ ਸੀ, ਉਦੋਂ ਮੈਂ ਸੀਨੀਅਰ ਮੀਤ ਪ੍ਰਧਾਨ ਹੁੰਦਾ ਸੀ, ਜਲੰਧਰ ਤੋਂ ਸੀ ਬਲਬੀਰ ਸਿੰਘ, ਸਰਦਾਰ ਸਵਰਨ ਸਿੰਘ ਦੇ ਭਤੀਜੇ। ਉਦੋਂ ਵੀ ਕਦੇ ਨਹੀਂ ਹੋਇਆ ਸੀ, ਸਰਬਸੰਮਤੀ ਨਹੀਂ ਹੁੰਦੀ ਹੁੰਦੀ ਸੀ ਐਂ। ਰਾਜ ਭਾਵੇਂ ਕਾਂਗਰਸ ਦਾ ਹੋਵੇ, ਭਾਵੇਂ ਅਕਾਲੀਆਂ ਦਾ ਹੋਵੇ, ਕੋਈ ਪ੍ਰਧਾਨ ਬਣੇ, ਕੋਈ ਕੁਛ ਬਣੇ, ਉਹ ਚੋਣ ਸਰਬਸੰਮਤੀ ਨਹੀਂ।
ਤੇ ਖੇਡਾਂ ਦੇ ਵਿੱਚ ਇਹ ਕੁਝ ਤੁਹਾਨੂੰ ਕਿਵੇਂ ਲੱਗਦਾ ਫਿਰ?
ਨਹੀਂ, ਚੰਗਾ ਨਹੀਂ ਹੈਗਾ ਖੇਡਾਂ ਵਾਸਤੇ, ਇਹ ਕੰਮ ਚੰਗਾ ਨਹੀਂ ਹੈਗਾ, ਬਹੁਤ ਮਾੜੀ ਗੱਲ ਹੈਗੀ ਖੇਡਾਂ ਵਾਸਤੇ।
ਸਾਹਿਬ, ਜਿਸ ਤਰ੍ਹਾਂ ਜਿਹੜੇ ਲੋਕਾਂ ਦੇ ਵਿੱਚ ਵੜੇ ਸੀਗੇ ਦੋ ਜਣੇ, ਉਹਨਾਂ ਦੇ ਇੱਕ ਪੁਲਿਸ ਮੁਲਾਜ਼ਮ
ਆ ਦੱਸਦੇ ਆ ਵੀ ਕੋਈ ਮਾਨਸਾ ਦਾ ਪੁਲਿਸ ਮੁਲਾਜ਼ਮ ਸੀ।
9 ਤੋਂ 11 ਵਜੇ ਤੱਕ ਨੋਮੀਨੇਸ਼ਨ ਸੀ, ਤਾਂ ਉਸ ਤੋਂ ਬਾਅਦ ਕੁਝ ਗੁੰਡੇ ਆਉਂਦੇ ਆ ਜਿਹੜੇ ਕਿ ਬਾਹਰੋਂ ਸੀ, ਆ ਕੇ ਕਾਗਜ਼ ਪਾੜਨ ਦੀ, ਕਾਗਜ਼ ਖੋਹਣ ਦੀ ਕੋਸ਼ਿਸ਼ ਕਰਦੇ ਆ। ਤੁਹਾਡੇ ਸਾਹਮਣੇ ਆ, ਸਾਰਿਆਂ ਨੇ ਦੇਖਿਆ, ਕੈਮਰਿਆਂ ਵਿੱਚ ਕੈਦ ਹੈ।
ਕੀ ਲੱਗਦਾ ਕੌਣ ਲੋਕ ਨੇ ਜੀ ਜਿਹੜੇ ਕਰ ਰਹੇ ਨੇ?
ਇਹ ਤੁਹਾਨੂੰ ਡਿਸਕਲੋਜ਼ ਕਰ ਦਿਆਂਗੇ, ਕਿਰਾ ਥੋੜਾ ਜਿਹਾ ਪ੍ਰੋਸੈਸ ਟੱਪ ਲੈਣ ਦਿਓ। ਆਇਡੈਂਟੀਫਾਈਡ ਬੰਦੇ ਆ, ਫੋਟੋ ਆਈਆਂ ਵੀਆਂ।
ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਤੁਹਾਡੇ ਕੋਲ ਮਾਨਤਾ ਜਿਹੜੀ ਨਹੀਂ ਲਈ ਗਈ।
ਸਾਡੇ ਕੋਲੇ ਮਾਨਤਾ ਹੈ, ਬਿਲਕੁਲ ਸਾਡੇ ਕੋਲੇ ਮਾਨਤਾ ਹੈ ਜੀ। ਮਾਨਤਾ ਤੋਂ ਬਿਨਾ ਸਰਕਾਰ ਨੇ ਸਰ, ਸਰਕਾਰ ਨੂੰ ਅਸੀਂ ਸੂਚਨਾ ਕੀਤੀ, ਸਪੋਰਟਸ ਡਿਪਾਰਟਮੈਂਟ ਨੇ ਆਪਣਾ ਆਬਜ਼ਰਵਰ ਲਾਇਆ, ਓਲੰਪਿਕ ਐਸੋਸੀਏਸ਼ਨ ਨੇ ਆਬਜ਼ਰਵਰ ਲਾਇਆ, ਹੋਰ ਪਰਮਿਸ਼ਨ ਕੀ ਹੁੰਦੀ ਹੈ ਜੀ?
ਚੋਣ ਦੀ
ਜੇ ਪਰਮਿਸ਼ਨ ਨਹੀਂ ਸੀ ਤਾਂ ਉਹਨਾਂ ਨੇ ਆਬਜ਼ਰਵਰ ਕਿਵੇਂ ਲਾਤੇ?
ਕੀ ਮੰਗ ਕੀ ਹੈ ਤੁਹਾਡੀ ਹੁਣ?
ਸਾਫ ਸੁਥਰਾ ਢੰਗ ਨਾਲ ਇਹ ਚੋਣ ਹੋਣੀ ਚਾਹੀਦੀ ਹੈ।
ਨਹੀਂ, ਚੋਣ ਹੋਈ ਜਾਂਦੀ ਸੀ ਤੁਹਾਡੀ, ਨਹੀਂ ਐਡੀ ਥੋੜੀ ਪੋਰਟਸ ਲੱਗੀ ਹੋਈ ਸੀ, ਫਿਰ ਵੀ ਉੱਥੇ ਸਟੇਜ ਤੋਂ ਬੰਦਾ ਕਾਗਜ਼ ਲੈ ਕੇ ਭੱਜ ਜਾਂਦਾ ਹੈਗਾ।
ਕਾਗਜ਼ ਨਹੀਂ, ਦੇਖੋ, ਇੱਕ ਪ੍ਰਾਈਵੇਟ ਐਸੋਸੀਏਸ਼ਨ ਦਾ ਕੋਈ ਚੋਣ ਦਾ ਚੱਲ ਰਿਹਾ ਹੈਗਾ ਤੇ ਇਹ ਆਪਦੀ ਚੋਣ ਕਰ ਰਹੇ ਨੇ ਜੀ, ਜੋ ਐਸ ਪਰ ਲਾਅ ਜਿੱਦਾਂ ਵੀ ਹੋਊਗਾ ਇਹ ਕਰ ਲੈਣਗੇ, ਸਾਡਾ ਉਹਦੇ ਡਾਇਰੈਕਟਲੀ
ਨਹੀਂ ਲੱਗਦਾ ਨਹੀਂ ਵੀ ਸਟੇਜ ਤੇ ਬੰਦਾ ਚੜ੍ਹ ਕੇ ਸਟੇਜ
ਨਹੀਂ, ਦੇਖੋ, ਇਦਾਂ ਨਾ ਅਸੀਂ ਆਰਗੇਨਾਈਜੇਸ਼ਨ ਪਹਿਲਾਂ ਹੀ ਕਿਹਾ ਸੀਗਾ ਵੀ ਜਿਹੜੇ ਤੁਸੀਂ ਆਇਡੈਂਟੀਫਾਈਡ ਬੰਦੇ ਨੇ, ਤੁਸੀਂ ਆਪਦੇ ਉਹੀ ਆਇਡੈਂਟੀਫਾਈਡ ਬੰਦੇ ਅੰਦਰ ਵਾੜੋ। ਤੇ ਉਦੋਂ ਇਹ ਕਹਿੰਦੇ ਸੀਗੇ ਵੀ ਸਾਡੀ ਪੋਲਿੰਗ ਜਦੋਂ 2 ਵਜੇ ਸਾਡੀ ਪੋਲਿੰਗ ਹੋਣੀ ਹੈ, ਅਸੀਂ ਉਦੋਂ ਕਰਾਂਗੇ। ਇਹਨਾਂ ਦੇ ਬੰਦੇ ਨੇ, ਇਹਨਾਂ ਨੇ ਵਾੜੇ, ਇਹੀ ਜਾਣਦੇ ਨੇ ਕਿਹੜੇ ਬੰਦੇ ਆਉਂਦੇ ਨੇ, ਕਿਹੜੇ ਬੰਦੇ ਨਹੀਂ ਆਉਂਦੇ।
ਅਜੇ ਕੁਛ ਨਹੀਂ ਹੋਇਆ।
ਕੋਈ ਪੋਸਟਪੋਨ ਕਰ ਰਿਹਾ?
ਨਹੀਂ, ਕੁਛ ਨਹੀਂ, ਮੈਨੂੰ ਨਹੀਂ ਪਤਾ, ਅਜੇ ਕੁਛ ਨਹੀਂ ਹੋਇਆ।
ਇੱਥੇ ਰੌਲਾ ਜਿਹੜਾ ਪਿਆ, ਫਾਰਮ ਪਾੜੇ ਗਏ, ਫੜੇ।
ਮੈਂ ਹੁਣੇ ਹੀ ਆਇਆ ਵੀਰ ਜੀ, ਨਹੀਂ, ਮੈਨੂੰ ਨਹੀਂ ਪਤਾ। ਮੈਂ ਹੁਣੇ ਹੀ ਆਇਆ ਜੀ, ਪਹੁੰਚਿਆ, ਮੈਨੂੰ ਪਤਾ ਨਹੀਂ।
ਤੇ ਤੁਹਾਡੀ ਡਿਊਟੀ ਇੱਥੇ ਹੀ ਹੈ ਵੈਸੇ?
ਹਾਂਜੀ।
ਤੇ ਫਿਰ ਤੁਸੀਂ ਅੰਦਰ ਡਿਊਟੀ ਟਾਈਮ ਤੇ ਹੈ ਨਹੀਂ?
ਮੈਂ ਹੁਣੇ ਹੀ ਆਇਆ ਨਾ, ਹੁਣੇ।
ਕੀ ਕਾਰਨ ਲੱਗਦਾ ਜੀ ਜਿਹੜਾ ਆਪਣਾ ਇੰਨਾ ਕੁਛ ਹੰਗਾਮਾ ਹੋਣ ਤੋਂ ਬਾਅਦ ਪ੍ਰਸ਼ਾਸਨ ਜਿਹੜਾ?
ਹਲੇ ਕੋਈ ਪਤਾ ਨਹੀਂ ਕੀ ਹੋਣਾ ਹੈ, ਇਸ ਪੂਰੀ ਸਮੁੱਚੀ ਪ੍ਰਕਿਰਿਆ ਦਾ ਤਾਂ ਪਤਾ ਨਹੀਂ ਵੀ ਕੀ ਅੰਤ ਹੋਣਾ ਹੈ। ਵੈਸੇ ਬੰਦੇ ਤੁਹਾਨੂੰ ਸਾਰੇ ਇੱਥੇ ਦਿਖਾਈ ਦਿੱਤੇ ਆ ਬੈਠੇ ਵੀ 46 ਟੋਟਲ ਵੋਟਾਂ ਨੇ, 44 ਹਾਜ਼ਰ ਨੇ, ਜਿਹੜਾ ਚੋਣ ਕਰਾਉਣ ਨੂੰ ਤਿਆਰ ਬੈਠੇ ਨੇ ਸਾਰੇ। ਤੇ ਦੋ ਆਬਜ਼ਰਵਰ ਆਉਂਦੇ ਹੁੰਦੇ ਆ, ਇੱਕ ਸਪੋਰਟਸ ਡਿਪਾਰਟਮੈਂਟ ਵੱਲੋਂ ਆਉਂਦਾ ਹੁੰਦਾ, ਇੱਕ ਆਉਂਦਾ ਹੁੰਦਾ ਓਲੰਪਿਕ ਐਸੋਸੀਏਸ਼ਨ ਵੱਲੋਂ। ਉਹਨਾਂ ਨੂੰ ਦੋਨਾਂ ਨੂੰ ਮੈਨੂੰ ਲੱਗਦਾ ਸਰਕਾਰ ਨੇ ਆਪਦੇ ਉੱਥੇ ਬੁਲਾ ਲਿਆ ਕਚਹਿਰੀਆਂ 'ਚ। ਉਹ ਜਿੰਨਾ ਚਿਰ ਉਹ ਆਉਂਦੇ ਨਹੀਂ, ਓਨਾ ਚਿਰ ਚੋਣ ਦੀ ਪ੍ਰਕਿਰਿਆ ਜਿਹੜੀ ਉਹ ਅੱਗੇ ਨਹੀਂ ਚੱਲਦੀ। ਹੁਣ ਜਿਹੜਾ ਰਿਟਰਨਿੰਗ ਅਫਸਰ ਹੈ, ਉਹਨੂੰ ਵੀ ਮੈਨੂੰ ਲੱਗਦਾ ਡੀਸੀ ਸਾਹਿਬ ਨੇ ਬੁਲਾਇਆ, ਤਹਿਸੀਲਦਾਰ ਸਾਹਿਬ ਨੇ ਸੁਨੇਹਾ ਦਿੱਤਾ ਕਿ ਉਹਨਾਂ ਕੋਲ ਗਏ ਆ ਰਾਏ ਮਸ਼ਵਰਾ ਕਰਨ ਵੀ ਕੀ ਕਰੀਏ ਕੀ
ਮਤਲਬ ਤਕਰੀਬਨ ਪੋਸਟਪੋਨ
ਜ਼ਿਆਦਾ ਹਾਲਾਤ ਤਾਂ ਉਹਨਾਂ ਦੇ ਇਹੀ ਲੱਗਦੇ ਆ ਵੀ।
ਸਾਹਿਬ, ਗੱਲ ਕਰੀ ਜਿਸ ਤਰ੍ਹਾਂ ਸ਼ਾਂਤੀਪੂਰਵਕ ਕਰ ਰਿਹਾ ਸੀ, ਅਚਾਨਕ ਜਿਹੜਾ ਕੁਝ ਵਾਪਰਿਆ, ਉਹ ਕਿਵੇਂ ਦੇਖਦੇ ਹੋ?
ਵੈਸੇ ਡੈਮੋਕ੍ਰੇਸੀ ਵਾਸਤੇ ਗੱਲਾਂ ਬਹੁਤ ਮਾੜੀਆਂ ਵੀ ਧੱਕੇ ਨਾਲ ਬਣਨਾ ਹੈ, ਵੋਟਾਂ ਨਾਲ ਬਣ ਜਾਓ, ਕੋਈ ਹਰਜ ਨਹੀਂ, ਹਰ ਇੱਕ ਦਾ ਹੱਕ ਹੈ, ਚੋਣ ਲੜਨਾ ਹੱਕ ਹੈ, ਬਣਨਾ ਹੱਕ ਹੈ, ਸਾਰੀਆਂ ਗੱਲਾਂ ਉਹ ਠੀਕ ਹੁੰਦੀਆਂ ਨੇ। ਪਰ ਜੇ ਤੁਹਾਡੇ ਕੋਲ ਵੋਟਾਂ ਹੈ ਨਹੀਂ, ਫਿਰ ਬਹਿ ਕੇ ਕੋਈ ਐਡਜਸਟਮੈਂਟ ਕਰ ਲਓ ਵੀ ਇੱਕ ਅੱਧਾ ਉਹਦਾ ਸਾਨੂੰ ਦੇ ਦਿਓ, ਉਹ ਚੱਲ ਜਾਂਦੀ ਹੁੰਦੀ ਹੈ ਗੱਲ, ਬੈਠ ਕੇ ਹੋ ਜਾਂਦਾ ਹੁੰਦਾ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਜੇ ਕੋਈ ਹੁਣ ਧੱਕੇ ਨਾਲ ਵੀ ਮੈਂ ਬਣਨਾ ਹੈ, ਉਹ ਗਲਤ ਹੁੰਦਾ ਸਿਸਟਮ। ਉਹ ਤੁਹਾਡੇ ਸਾਹਮਣੇ ਹੋਇਆ ਸਾਰਾ ਕੁਛ।
ਤੁਸੀਂ ਚਾਰ ਪੰਜ ਵਾਰ ਪ੍ਰਧਾਨ ਰਹੇ ਹੋ ਐਸੋਸੀਏਸ਼ਨ ਦੇ, ਇਹ ਹਾਲਾਤ ਪਹਿਲਾਂ ਕਦੇ
ਨਹੀਂ, ਕਦੇ ਨਹੀਂ ਹੋਏ। ਮੈਂ ਰਿਹਾ, ਮੈਥੋਂ ਪਹਿਲਾਂ ਬਲਬੀਰ ਸਿੰਘ ਹੁੰਦਾ ਸੀ, ਉਦੋਂ ਮੈਂ ਸੀਨੀਅਰ ਮੀਤ ਪ੍ਰਧਾਨ ਹੁੰਦਾ ਸੀ। ਜਲੰਧਰ ਤੋਂ ਸੀ ਬਲਬੀਰ ਸਿੰਘ, ਸਰਦਾਰ ਸਵਰਨ ਸਿੰਘ ਦੇ ਭਤੀਜੇ। ਉਦੋਂ ਵੀ ਕਦੇ ਨਹੀਂ ਹੋਇਆ ਸੀ, ਸਰਬਸੰਮਤੀ ਨਹੀਂ ਹੁੰਦੀ ਹੁੰਦੀ ਸੀ। ਐ ਰਾਜ ਭਾਵੇਂ ਕਾਂਗਰਸ ਦਾ ਹੋਵੇ, ਭਾਵੇਂ ਅਕਾਲੀਆਂ ਦਾ ਹੋਵੇ, ਕੋਈ ਪ੍ਰਧਾਨ ਬਣੇ, ਕੋਈ ਕੁਛ ਬਣੇ, ਉਹ ਚੋਣ ਸਰਬਸੰਮਤੀ ਨਹੀਂ।
ਤੇ ਖੇਡਾਂ ਦੇ ਵਿੱਚ ਇਹ ਕੁਝ ਤੁਹਾਨੂੰ ਕਿਵੇਂ ਲੱਗਦਾ ਫਿਰ?
ਨਹੀਂ, ਚੰਗਾ ਨਹੀਂ ਹੈਗਾ ਖੇਡਾਂ ਵਾਸਤੇ, ਇਹ ਕੰਮ ਚੰਗਾ ਨਹੀਂ ਹੈਗਾ, ਬਹੁਤ ਮਾੜੀ ਗੱਲ ਹੈਗੀ ਖੇਡਾਂ ਵਾਸਤੇ।
ਜਿਸ ਤਰ੍ਹਾਂ ਜਿਹੜੇ ਲੋਕਾਂ ਦੇ ਵਿੱਚ ਵੜੇ ਸੀਗੇ ਦੋ ਜਣੇ, ਉਹਨਾਂ ਦੇ ਇੱਕ ਪੁਲਿਸ ਮੁਲਾਜ਼ਮ।
ਆ ਦੱਸਦੇ ਆ ਵੀ ਕੋਈ ਮਾਨਸਾ ਦਾ ਪੁਲਿਸ ਮੁਲਾਜ਼ਮ ਸੀਗਾ, ਉਹ ਦੱਸਦੇ ਨੇ।
9 ਤੋਂ 11 ਵਜੇ ਤੱਕ ਨੋਮੀਨੇਸ਼ਨ ਸੀ, ਤਾਂ ਉਸ ਤੋਂ ਬਾਅਦ ਕੁਝ ਗੁੰਡੇ ਆਉਂਦੇ ਆ ਜਿਹੜੇ ਕਿ ਬਾਹਰੋਂ ਸੀ, ਆ ਕੇ ਕਾਗਜ਼ ਪਾੜਨ ਦੀ, ਕਾਗਜ਼ ਖੋਹਣ ਦੀ ਕੋਸ਼ਿਸ਼ ਕਰਦੇ ਆ। ਤੁਹਾਡੇ ਸਾਹਮਣੇ ਆ, ਸਾਰਿਆਂ ਨੇ ਦੇਖਿਆ, ਕੈਮਰਿਆਂ ਵਿੱਚ ਕੈਦ ਹੈ।
ਕੀ ਲੱਗਦਾ ਕੌਣ ਲੋਕ ਨੇ ਜੀ ਜਿਹੜੇ ਕਰ ਰਹੇ ਨੇ?
ਇਹ ਤੁਹਾਨੂੰ ਡਿਸਕਲੋਜ਼ ਕਰ ਦਿਆਂਗੇ, ਕਿਰਾ ਥੋੜਾ ਜਿਹਾ ਪ੍ਰੋਸੈਸ ਟੱਪ ਲੈਣ ਦਿਓ। ਆਇਡੈਂਟੀਫਾਈਡ ਬੰਦੇ ਆ, ਫੋਟੋਆਂ ਆਈਆਂ ਹੋਈਆਂ।
ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਤੁਹਾਡੇ ਕੋਲ ਮਾਨਤਾ ਜਿਹੜੀ ਨਹੀਂ ਲਈ ਗਈ।
ਸਾਡੇ ਕੋਲੇ ਮਾਨਤਾ ਹੈ, ਬਿਲਕੁਲ ਸਾਡੇ ਕੋਲੇ ਮਾਨਤਾ ਹੈ ਜੀ। ਮਾਨਤਾ ਤੋਂ ਬਿਨਾਂ ਸਰਕਾਰ ਨੇ ਸਰ, ਸਰਕਾਰ ਨੂੰ ਅਸੀਂ ਸੂਚਨਾ ਕੀਤੀ, ਸਪੋਰਟਸ ਡਿਪਾਰਟਮੈਂਟ ਨੇ ਆਪਣਾ ਆਬਜ਼ਰਵਰ ਲਾਇਆ, ਓਲੰਪਿਕ ਐਸੋਸੀਏਸ਼ਨ ਨੇ ਆਬਜ਼ਰਵਰ ਲਾਇਆ।
ਚੋਣ ਦੀ
ਹੋਰ ਪਰਮਿਸ਼ਨ ਕੀ ਹੁੰਦੀ ਹੈ ਜੀ? ਜੇ ਪਰਮਿਸ਼ਨ ਨਹੀਂ ਸੀ ਤਾਂ ਉਹਨਾਂ ਨੇ ਆਬਜ਼ਰਵਰ ਕਿਵੇਂ ਲਾਤੇ?
ਕੀ ਮੰਗ ਕੀ ਹੈ ਤੁਹਾਡੀ ਹੁਣ?
ਸਾਫ ਸੁਥਰਾ ਢੰਗ ਨਾਲ ਇਹ ਚੋਣ ਹੋਣੀ ਚਾਹੀਦੀ ਹੈ।
ਨਹੀਂ, ਚੋਣ ਹੋਈ ਜਾਂਦੀ ਸੀ ਤੁਹਾਡੀ, ਨਹੀਂ ਐਡੀ ਥੋੜੀ ਪੋਰਟਸ ਲੱਗੀ ਹੋਈ ਸੀ, ਫਿਰ ਵੀ ਉੱਥੇ ਸਟੇਜ ਤੋਂ ਬੰਦਾ ਕਾਗਜ਼ ਲੈ ਕੇ ਭੱਜ ਜਾਂਦਾ ਹੈਗਾ।
ਕਾਗਜ਼ ਨਹੀਂ, ਦੇਖੋ, ਇੱਕ ਪ੍ਰਾਈਵੇਟ ਐਸੋਸੀਏਸ਼ਨ ਦਾ ਕੋਈ ਚੋਣ ਦਾ ਚੱਲ ਰਿਹਾ ਹੈਗਾ ਤੇ ਇਹ ਆਪਦੀ ਚੋਣ ਕਰ ਰਹੇ ਨੇ ਜੀ, ਜੋ ਐਸ ਪਰ ਲਾਅ ਜਿੱਦਾਂ ਵੀ ਹੋਊਗਾ ਇਹ ਕਰ ਲੈਣਗੇ, ਸਾਡਾ ਉਹਦੇ ਡਾਇਰੈਕਟਲੀ
ਨਹੀਂ ਲੱਗਦਾ ਨਹੀਂ ਵੀ ਸਟੇਜ ਤੇ ਬੰਦਾ ਚੜ੍ਹ ਕੇ ਸਟੇਜ
ਨਹੀਂ, ਦੇਖੋ, ਇਦਾਂ ਨਾ ਅਸੀਂ ਆਰਗੇਨਾਈਜੇਸ਼ਨ ਪਹਿਲਾਂ ਹੀ ਕਿਹਾ ਸੀਗਾ ਵੀ ਜਿਹੜੇ ਤੁਸੀਂ ਆਇਡੈਂਟੀਫਾਈਡ ਬੰਦੇ ਨੇ, ਤੁਸੀਂ ਆਪਦੇ ਉਹੀ ਆਇਡੈਂਟੀਫਾਈਡ ਬੰਦੇ ਅੰਦਰ ਵਾੜੋ। ਤੇ ਉਦੋਂ ਇਹ ਕਹਿੰਦੇ ਸੀਗੇ ਵੀ ਸਾਡੀ ਪੋਲਿੰਗ ਜਦੋਂ 2 ਵਜੇ ਸਾਡੀ ਪੋਲਿੰਗ ਹੋਣੀ ਹੈ, ਅਸੀਂ ਉਦੋਂ ਕਰਾਂਗੇ। ਇਹਨਾਂ ਦੇ ਬੰਦੇ ਨੇ, ਇਹਨਾਂ ਨੇ ਵਾੜੇ, ਇਹੀ ਜਾਣਦੇ ਨੇ ਕਿਹੜੇ ਬੰਦੇ ਆਉਂਦੇ ਨੇ, ਕਿਹੜੇ ਬੰਦੇ ਨਹੀਂ ਆਉਂਦੇ।
ਅਜੇ ਕੁਛ ਨਹੀਂ ਹੋਇਆ।
ਕੋਈ ਪੋਸਟਪੋਨ ਕਰ ਰਿਹਾ?
ਨਹੀਂ, ਕੁਛ ਨਹੀਂ, ਮੈਨੂੰ ਨਹੀਂ ਪਤਾ, ਅਜੇ ਕੁਛ ਨਹੀਂ ਹੋਇਆ।
ਇੱਥੇ ਰੌਲਾ ਜਿਹੜਾ ਪਿਆ, ਫਾਰਮ ਪਾੜੇ ਗਏ, ਫੜੇ।
ਮੈਂ ਹੁਣੇ ਹੀ ਆਇਆ ਵੀਰ ਜੀ, ਨਹੀਂ, ਮੈਨੂੰ ਨਹੀਂ ਪਤਾ। ਮੈਂ ਹੁਣੇ ਹੀ ਆਇਆ ਜੀ, ਪਹੁੰਚਿਆ, ਮੈਨੂੰ ਪਤਾ ਨਹੀਂ।
ਤੇ ਤੁਹਾਡੀ ਡਿਊਟੀ ਇੱਥੇ ਹੀ ਹੈ ਵੈਸੇ?
ਹਾਂਜੀ।
ਤੇ ਫਿਰ ਤੁਸੀਂ ਅੰਦਰ ਡਿਊਟੀ ਟਾਈਮ ਤੇ ਹੈ ਨਹੀਂ?
ਮੈਂ ਹੁਣੇ ਹੀ ਆਇਆ ਨਾ, ਹੁਣੇ।
ਕੀ ਕਾਰਨ ਲੱਗਦਾ ਜੀ ਜਿਹੜਾ ਆਪਣਾ ਇੰਨਾ ਕੁਛ ਹੰਗਾਮਾ ਹੋਣ ਤੋਂ ਬਾਅਦ ਪ੍ਰਸ਼ਾਸਨ ਜਿਹੜਾ?
ਹਲੇ ਕੋਈ ਪਤਾ ਨਹੀਂ ਕੀ ਹੋਣਾ ਹੈ, ਇਸ ਪੂਰੀ ਸਮੁੱਚੀ ਪ੍ਰਕਿਰਿਆ ਦਾ ਤਾਂ ਪਤਾ ਨਹੀਂ ਵੀ ਕੀ ਅੰਤ ਹੋਣਾ ਹੈ। ਵੈਸੇ ਬੰਦੇ ਤੁਹਾਨੂੰ ਸਾਰੇ ਇੱਥੇ ਦਿਖਾਈ ਦਿੱਤੇ ਆ ਬੈਠੇ ਵੀ 46 ਟੋਟਲ ਵੋਟਾਂ ਨੇ, 44 ਹਾਜ਼ਰ ਨੇ, ਜਿਹੜਾ ਚੋਣ ਕਰਾਉਣ ਨੂੰ ਤਿਆਰ ਬੈਠੇ ਨੇ ਸਾਰੇ। ਤੇ ਦੋ ਆਬਜ਼ਰਵਰ ਆਉਂਦੇ ਹੁੰਦੇ ਆ, ਇੱਕ ਸਪੋਰਟਸ ਡਿਪਾਰਟਮੈਂਟ ਵੱਲੋਂ ਆਉਂਦਾ ਹੁੰਦਾ, ਇੱਕ ਆਉਂਦਾ ਹੁੰਦਾ ਓਲੰਪਿਕ ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਦੋਨਾਂ ਨੂੰ ਮੈਨੂੰ ਲੱਗਦਾ ਸਰਕਾਰ ਨੇ ਆਪਦੇ ਉੱਥੇ ਬੁਲਾ ਲਿਆ ਕਚਹਿਰੀਆਂ 'ਚ। ਉਹ ਜਿੰਨਾ ਚਿਰ ਉਹ ਆਉਂਦੇ ਨਹੀਂ, ਓਨਾ ਚਿਰ ਚੋਣ ਦੀ ਪ੍ਰਕਿਰਿਆ ਜਿਹੜੀ ਉਹ ਅੱਗੇ ਨਹੀਂ ਚੱਲਦੀ। ਹੁਣ ਜਿਹੜਾ ਰਿਟਰਨਿੰਗ ਅਫਸਰ ਹੈ, ਉਹਨੂੰ ਵੀ ਮੈਨੂੰ ਲੱਗਦਾ ਡੀਸੀ ਸਾਹਿਬ ਨੇ ਬੁਲਾਇਆ, ਤਹਿਸੀਲਦਾਰ ਸਾਹਿਬ ਨੇ ਸੁਨੇਹਾ ਦਿੱਤਾ ਕਿ ਉਹਨਾਂ ਕੋਲੇ ਗਏ ਆ ਰਾਏ ਮਸ਼ਵਰਾ ਕਰਨ ਵੀ ਕੀ ਕਰੀਏ ਅੱਗੇ।
ਮਤਲਬ ਤਕਰੀਬਨ ਪੋਸਟਪੋਨ।
ਜ਼ਿਆਦਾ ਹਾਲਾਤ ਤਾਂ ਉਹਨਾਂ ਦੇ ਇਹੀ ਲੱਗਦੇ ਆ ਵੀ।
ਮਲੂਕਾ ਸਾਹਿਬ, ਗੱਲ ਕਰੀ ਜਿਸ ਤਰ੍ਹਾਂ ਸ਼ਾਂਤੀਪੂਰਵਕ ਕਰ ਰਿਹਾ ਸੀ, ਅਚਾਨਕ ਜਿਹੜਾ ਕੁਝ ਵਾਪਰਿਆ, ਉਹ ਕਿਵੇਂ ਦੇਖਦੇ ਹੋ?
ਵੈਸੇ ਡੈਮੋਕ੍ਰੇਸੀ ਵਾਸਤੇ ਗੱਲਾਂ ਬਹੁਤ ਮਾੜੀਆਂ ਵੀ ਧੱਕੇ ਨਾਲ ਬਣਨਾ ਹੈ। ਵੋਟਾਂ ਨਾਲ ਬਣ ਜਾਓ, ਕੋਈ ਹਰਜ ਨਹੀਂ, ਹਰ ਇੱਕ ਦਾ ਹੱਕ ਹੈ, ਚੋਣ ਲੜਨਾ ਹੱਕ ਹੈ, ਬਣਨਾ ਹੱਕ ਹੈ, ਸਾਰੀਆਂ ਗੱਲਾਂ ਉਹ ਠੀਕ ਹੁੰਦੀਆਂ ਨੇ। ਪਰ ਜੇ ਤੁਹਾਡੇ ਕੋਲ ਵੋਟਾਂ ਹੈ ਨਹੀਂ, ਫਿਰ ਬਹਿ ਕੇ ਕੋਈ ਐਡਜਸਟਮੈਂਟ ਕਰ ਲਓ ਵੀ ਇੱਕ ਅੱਧਾ ਅਹੁਦਾ ਸਾਨੂੰ ਦੇ ਦਿਓ, ਨਹੀਂ, ਉਹ ਚੱਲ ਜਾਂਦੀ ਹੁੰਦੀ ਹੈ ਗੱਲ, ਬੈਠ ਕੇ ਹੋ ਜਾਂਦਾ ਹੁੰਦਾ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਜੇ ਕੋਈ ਹੁਣ ਧੱਕੇ ਨਾਲ ਵੀ ਮੈਂ ਬਣਨਾ ਹੈ, ਉਹ ਗਲਤ ਹੁੰਦਾ ਸਿਸਟਮ, ਉਹ ਤੁਹਾਡੇ ਸਾਹਮਣੇ ਹੋਇਆ ਸਾਰਾ ਕੁਝ।
ਤੁਸੀਂ ਚਾਰ ਪੰਜ ਵਾਰ ਪ੍ਰਧਾਨ ਰਹੇ ਹੋ ਐਸੋਸੀਏਸ਼ਨ ਦੇ, ਇਹ ਹਾਲਾਤ ਪਹਿਲਾਂ ਕਦੇ
ਨਹੀਂ, ਕਦੇ ਨਹੀਂ ਹੋਏ। ਮੈਂ ਰਿਹਾ, ਮੈਥੋਂ ਪਹਿਲਾਂ ਬਲਬੀਰ ਸਿੰਘ ਹੁੰਦਾ ਸੀ, ਉਦੋਂ ਮੈਂ ਸੀਨੀਅਰ ਮੀਤ ਪ੍ਰਧਾਨ ਹੁੰਦਾ ਸੀ। ਜਲੰਧਰ ਤੋਂ ਸੀ ਬਲਬੀਰ ਸਿੰਘ, ਸਰਦਾਰ ਸਵਰਨ ਸਿੰਘ ਦੇ ਭਤੀਜੇ। ਉਦੋਂ ਵੀ ਕਦੇ ਨਹੀਂ ਹੋਇਆ ਸੀ, ਸਰਬਸੰਮਤੀ ਨਹੀਂ ਹੁੰਦੀ ਹੁੰਦੀ ਸੀ। ਐ ਰਾਜ ਭਾਵੇਂ ਕਾਂਗਰਸ ਦਾ ਹੋਵੇ, ਭਾਵੇਂ ਅਕਾਲੀਆਂ ਦਾ ਹੋਵੇ, ਕੋਈ ਪ੍ਰਧਾਨ ਬਣੇ, ਕੋਈ ਕੁਛ ਬਣੇ, ਉਹ ਚੋਣ ਸਰਬਸੰਮਤੀ ਨਹੀਂ।
ਤੇ ਖੇਡਾਂ ਦੇ ਵਿੱਚ ਇਹ ਕੁਝ ਤੁਹਾਨੂੰ ਕਿਵੇਂ ਲੱਗਦਾ ਫਿਰ?
ਨਹੀਂ, ਚੰਗਾ ਨਹੀਂ ਹੈਗਾ ਖੇਡਾਂ ਵਾਸਤੇ, ਇਹ ਕੰਮ ਚੰਗਾ ਨਹੀਂ ਹੈਗਾ, ਬਹੁਤ ਮਾੜੀ ਗੱਲ ਹੈਗੀ ਖੇਡਾਂ ਵਾਸਤੇ।
ਜਿਸ ਤਰ੍ਹਾਂ ਜਿਹੜੇ ਲੋਕਾਂ ਦੇ ਵਿੱਚ ਵੜੇ ਸੀਗੇ ਦੋ ਜਣੇ, ਉਹਨਾਂ ਚੋਂ ਇੱਕ ਪੁਲਿਸ ਮੁਲਾਜ਼ਮ।
ਆ ਦੱਸਦੇ ਆ ਵੀ ਕੋਈ ਮਾਨਸਾ ਦਾ ਪੁਲਿਸ ਮੁਲਾਜ਼ਮ ਸੀਗਾ, ਉਹ ਦੱਸਦੇ ਨੇ।
9 ਤੋਂ 11 ਵਜੇ ਤੱਕ ਨੋਮੀਨੇਸ਼ਨ ਸੀ, ਤਾਂ ਉਸ ਤੋਂ ਬਾਅਦ ਕੁਝ ਗੁੰਡੇ ਆਉਂਦੇ ਆ ਜਿਹੜੇ ਕਿ ਬਾਹਰੋਂ ਸੀ, ਆ ਕੇ ਕਾਗਜ਼ ਪਾੜਨ ਦੀ, ਕਾਗਜ਼ ਖੋਹਣ ਦੀ ਕੋਸ਼ਿਸ਼ ਕਰਦੇ ਆ। ਤੁਹਾਡੇ ਸਾਹਮਣੇ ਆ, ਸਾਰਿਆਂ ਨੇ ਦੇਖਿਆ, ਕੈਮਰਿਆਂ ਵਿੱਚ ਕੈਦ ਹੈ।
ਕੀ ਲੱਗਦਾ ਕੌਣ ਲੋਕ ਨੇ ਜੀ ਜਿਹੜੇ ਕਰ ਰਹੇ ਨੇ?
ਇਹ ਤੁਹਾਨੂੰ ਡਿਸਕਲੋਜ਼ ਕਰ ਦਿਆਂਗੇ, ਕਿਰਾ ਥੋੜਾ ਜਿਹਾ ਪ੍ਰੋਸੈਸ ਟੱਪ ਲੈਣ ਦਿਓ। ਆਇਡੈਂਟੀਫਾਈਡ ਬੰਦੇ ਆ, ਫੋਟੋਆਂ ਆਈਆਂ ਹੋਈਆਂ।
ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਤੁਹਾਡੇ ਕੋਲ ਮਾਨਤਾ ਜਿਹੜੀ ਨਹੀਂ ਲਈ ਗਈ।
ਸਾਡੇ ਕੋਲੇ ਮਾਨਤਾ ਹੈ, ਬਿਲਕੁਲ ਸਾਡੇ ਕੋਲੇ ਮਾਨਤਾ ਹੈ ਜੀ। ਮਾਨਤਾ ਤੋਂ ਬਿਨਾਂ ਸਰਕਾਰ ਨੇ ਸਰ, ਸਰਕਾਰ ਨੂੰ ਅਸੀਂ ਸੂਚਨਾ ਕੀਤੀ, ਸਪੋਰਟਸ ਡਿਪਾਰਟਮੈਂਟ ਨੇ ਆਪਣਾ ਆਬਜ਼ਰਵਰ ਲਾਇਆ, ਓਲੰਪਿਕ ਐਸੋਸੀਏਸ਼ਨ ਨੇ ਆਬਜ਼ਰਵਰ ਲਾਇਆ, ਹੋਰ ਪਰਮਿਸ਼ਨ ਕੀ ਹੁੰਦੀ ਹੈ ਜੀ?
ਚੋਣ ਦੀ
ਜੇ ਪਰਮਿਸ਼ਨ ਨਹੀਂ ਸੀ ਤਾਂ ਉਹਨਾਂ ਨੇ ਆਬਜ਼ਰਵਰ ਕਿਵੇਂ ਲਾਤੇ?
ਕੀ ਮੰਗ ਕੀ ਹੈ ਤੁਹਾਡੀ ਹੁਣ?
ਸਾਫ ਸੁਥਰਾ ਢੰਗ ਨਾਲ ਇਹ ਚੋਣ ਹੋਣੀ ਚਾਹੀਦੀ ਹੈ।
ਨਹੀਂ, ਚੋਣ ਹੋਈ ਜਾਂਦੀ ਸੀ ਤੁਹਾਡੀ, ਨਹੀਂ ਐਡੀ ਥੋੜੀ ਫੋਰਸ ਲੱਗੀ ਹੋਈ ਸੀ, ਫਿਰ ਵੀ ਉੱਥੇ ਸਟੇਜ ਤੋਂ ਬੰਦਾ ਕਾਗਜ਼ ਲੈ ਕੇ ਭੱਜ ਜਾਂਦਾ ਹੈਗਾ।
ਕਾਗਜ਼ ਨਹੀਂ, ਦੇਖੋ, ਇੱਕ ਪ੍ਰਾਈਵੇਟ ਐਸੋਸੀਏਸ਼ਨ ਦਾ ਕੋਈ ਚੋਣ ਦਾ ਚੱਲ ਰਿਹਾ ਹੈਗਾ ਤੇ ਇਹ ਆਪਦੀ ਚੋਣ ਕਰ ਰਹੇ ਨੇ ਜੀ, ਜੋ ਐਸ ਪਰ ਲਾਅ ਜਿੱਦਾਂ ਵੀ ਹੋਊਗਾ ਇਹ ਕਰ ਲੈਣਗੇ, ਸਾਡਾ ਉਹਦੇ ਡਾਇਰੈਕਟਲੀ
ਨਹੀਂ ਲੱਗਦਾ ਨਹੀਂ ਵੀ ਸਟੇਜ ਤੇ ਬੰਦਾ ਚੜ੍ਹ ਕੇ ਸਟੇਜ
ਨਹੀਂ, ਦੇਖੋ, ਇਦਾਂ ਨਾ ਅਸੀਂ ਆਰਗੇਨਾਈਜੇਸ਼ਨ ਪਹਿਲਾਂ ਹੀ ਕਿਹਾ ਸੀਗਾ ਵੀ ਜਿਹੜੇ ਤੁਸੀਂ ਆਇਡੈਂਟੀਫਾਈਡ ਬੰਦੇ ਨੇ, ਤੁਸੀਂ ਆਪਦੇ ਉਹੀ ਆਇਡੈਂਟੀਫਾਈਡ ਬੰਦੇ ਅੰਦਰ ਵਾੜੋ। ਤੇ ਉਦੋਂ ਇਹ ਕਹਿੰਦੇ ਸੀਗੇ ਵੀ ਸਾਡੀ ਪੋਲਿੰਗ ਜਦੋਂ 2 ਵਜੇ ਸਾਡੀ ਪੋਲਿੰਗ ਹੋਣੀ ਹੈ, ਅਸੀਂ ਉਦੋਂ ਕਰਾਂਗੇ। ਇਹਨਾਂ ਦੇ ਬੰਦੇ ਨੇ, ਇਹਨਾਂ ਨੇ ਵਾੜੇ, ਇਹੀ ਜਾਣਦੇ ਨੇ ਕਿਹੜੇ ਬੰਦੇ ਆਉਂਦੇ ਨੇ, ਕਿਹੜੇ ਬੰਦੇ ਨਹੀਂ ਆਉਂਦੇ।
ਅਜੇ ਕੁਛ ਨਹੀਂ ਹੋਇਆ।
ਕੋਈ ਪੋਸਟਪੋਨ ਕਰ ਰਹੇ?
ਨਹੀਂ, ਕੁਛ ਨਹੀਂ, ਮੈਨੂੰ ਨਹੀਂ ਪਤਾ, ਅਜੇ ਕੁਛ ਨਹੀਂ ਹੋਇਆ।
ਇੱਥੇ ਰੌਲਾ ਜਿਹੜਾ ਪਿਆ, ਫਾਰਮ ਪਾੜੇ ਗਏ, ਫੜੇ।
ਮੈਂ ਹੁਣੇ ਹੀ ਆਇਆ ਵੀਰ ਜੀ, ਨਹੀਂ, ਮੈਨੂੰ ਨਹੀਂ ਪਤਾ। ਹਾਂ, ਮੈਂ ਹੁਣੇ ਹੀ ਆਇਆ ਜੀ, ਪਹੁੰਚਿਆ, ਮੈਨੂੰ ਪਤਾ ਨਹੀਂ।
ਤੇ ਤੁਹਾਡੀ ਡਿਊਟੀ ਇੱਥੇ ਹੀ ਹੈ ਵੈਸੇ?
ਹਾਂਜੀ।
ਤੇ ਫਿਰ ਤੁਸੀਂ ਅੰਦਰ ਡਿਊਟੀ ਟਾਈਮ ਤੇ ਹੈ ਨਹੀਂ?
ਮੈਂ ਹੁਣੇ ਹੀ ਆਇਆ ਨਾ, ਹੁਣੇ।
ਕੀ ਕਾਰਨ ਲੱਗਦਾ ਜੀ ਜਿਹੜਾ ਆਪਣਾ ਇੰਨਾ ਕੁਛ ਹੰਗਾਮਾ ਹੋਣ ਤੋਂ ਬਾਅਦ ਪ੍ਰਸ਼ਾਸਨ ਜਿਹੜਾ?
ਹਲੇ ਕੋਈ ਪਤਾ ਨਹੀਂ ਕੀ ਹੋਣਾ ਇਸ ਪੂਰੀ ਸਮੁੱਚੀ ਪ੍ਰਕਿਰਿਆ ਦਾ ਤਾਂ ਪਤਾ ਨਹੀਂ ਵੀ ਕੀ ਅੰਤ ਹੋਣਾ ਹੈ। ਵੈਸੇ ਬੰਦੇ ਤੁਹਾਨੂੰ ਸਾਰੇ ਇੱਥੇ ਦਿਖਾਈ ਦਿੱਤੇ ਆ ਬੈਠੇ ਵੀ 46 ਟੋਟਲ ਵੋਟਾਂ ਨੇ, 44 ਹਾਜ਼ਰ ਨੇ, ਜਿਹੜਾ ਚੋਣ ਕਰਾਉਣ ਨੂੰ ਤਿਆਰ ਬੈਠੇ ਨੇ ਸਾਰੇ। ਤੇ ਦੋ ਆਬਜ਼ਰਵਰ ਆਉਂਦੇ ਹੁੰਦੇ ਆ, ਇੱਕ ਸਪੋਰਟਸ ਡਿਪਾਰਟਮੈਂਟ ਵੱਲੋਂ ਆਉਂਦਾ ਹੁੰਦਾ, ਇੱਕ ਆਉਂਦਾ ਹੁੰਦਾ ਓਲੰਪਿਕ ਐਸੋਸੀਏਸ਼ਨ ਵੱਲੋਂ। ਉਹਨਾਂ ਨੂੰ ਦੋਨਾਂ ਨੂੰ ਮੈਨੂੰ ਲੱਗਦਾ ਸਰਕਾਰ ਨੇ ਆਪਦੇ ਉੱਥੇ ਬੁਲਾ ਲਿਆ ਕਚਹਿਰੀਆਂ 'ਚ। ਉਹ ਜਿੰਨਾ ਚਿਰ ਉਹ ਆਉਂਦੇ ਨਹੀਂ, ਓਨਾ ਚਿਰ ਚੋਣ ਦੀ ਪ੍ਰਕਿਰਿਆ ਜਿਹੜੀ ਉਹ ਅੱਗੇ ਨਹੀਂ ਚੱਲਦੀ। ਹੁਣ ਜਿਹੜਾ ਰਿਟਰਨਿੰਗ ਅਫਸਰ ਹੈ, ਉਹਨੂੰ ਵੀ ਮੈਨੂੰ ਲੱਗਦਾ ਡੀਸੀ ਸਾਹਿਬ ਨੇ ਬੁਲਾਇਆ, ਤਹਿਸੀਲਦਾਰ ਸਾਹਿਬ ਨੇ ਸੁਨੇਹਾ ਦਿੱਤਾ ਆ ਕੇ ਉਹਨਾਂ ਕੋਲ ਗਏ ਆ ਰਾਏ ਮਸ਼ਵਰਾ ਕਰਨ ਵੀ ਕੀ ਕਰੀਏ ਕੀ
ਮਤਲਬ ਤਕਰੀਬਨ ਪੋਸਟਮਾਰਟਮ
ਨਹੀਂ। ਜ਼ਿਆਦੇ ਹਾਲਾਤ ਤਾਂ ਉਹਨਾਂ ਦੇ ਇਹੀ ਲੱਗਦੇ ਆ ਵੀ।
ਮਲੂਕਾ ਸਾਹਿਬ, ਗੱਲ ਕਰੀ ਜਿਸ ਤਰ੍ਹਾਂ ਸ਼ਾਂਤੀਪੂਰਵਕ ਕਰ ਰਿਹਾ ਸੀ, ਅਚਾਨਕ ਜਿਹੜਾ ਕੁਝ ਵਾਪਰਿਆ, ਉਹ ਕਿਵੇਂ ਦੇਖਦੇ ਹੋ?
ਵੈਸੇ ਡੈਮੋਕ੍ਰੇਸੀ ਵਾਸਤੇ ਗੱਲਾਂ ਬਹੁਤ ਮਾੜੀਆਂ ਵੀ ਧੱਕੇ ਨਾਲ ਬਣਨਾ ਹੈ। ਵੋਟਾਂ ਨਾਲ ਬਣ ਜਾਓ, ਕੋਈ ਹਰਜ ਨਹੀਂ, ਹਰ ਇੱਕ ਦਾ ਹੱਕ ਹੈ, ਚੋਣ ਲੜਨਾ ਹੱਕ ਹੈ, ਬਣਨਾ ਹੱਕ ਹੈ, ਸਾਰੀਆਂ ਗੱਲਾਂ ਉਹ ਠੀਕ ਹੁੰਦੀਆਂ ਨੇ। ਪਰ ਜੇ ਤੁਹਾਡੇ ਕੋਲ ਵੋਟਾਂ ਹੈ ਨਹੀਂ, ਫਿਰ ਬਹਿ ਕੇ ਕੋਈ ਐਡਜਸਟਮੈਂਟ ਕਰ ਲਓ ਵੀ ਇੱਕ ਅੱਧਾ ਉਹਦਾ ਸਾਨੂੰ ਦੇ ਦਿਓ, ਨਹੀਂ, ਉਹ ਚੱਲ ਜਾਂਦੀ ਹੁੰਦੀ ਹੈ ਗੱਲ, ਬੈਠ ਕੇ ਹੋ ਜਾਂਦਾ ਹੁੰਦਾ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਜੇ ਕੋਈ ਹੁਣ ਧੱਕੇ ਨਾਲ ਵੀ ਮੈਂ ਬਣਨਾ ਹੈ, ਉਹ ਗਲਤ ਹੁੰਦਾ ਸਿਸਟਮ, ਉਹ ਤੁਹਾਡੇ ਸਾਹਮਣੇ ਹੋਇਆ ਸਾਰਾ ਕੁਛ।
ਤੁਸੀਂ ਚਾਰ ਪੰਜ ਵਾਰ ਪ੍ਰਧਾਨ ਰਹੇ ਹੋ ਐਸੋਸੀਏਸ਼ਨ ਦੇ, ਇਹ ਹਾਲਾਤ ਪਹਿਲਾਂ ਕਦੇ
ਨਹੀਂ, ਕਦੇ ਨਹੀਂ ਹੋਏ। ਮੈਂ ਰਿਹਾ, ਮੈਥੋਂ ਪਹਿਲਾਂ ਬਲਬੀਰ ਸਿੰਘ ਹੁੰਦਾ ਸੀ, ਉਦੋਂ ਮੈਂ ਸੀਨੀਅਰ ਮੀਤ ਪ੍ਰਧਾਨ ਹੁੰਦਾ ਸੀ, ਜਲੰਧਰ ਤੋਂ ਸੀ ਬਲਬੀਰ ਸਿੰਘ, ਸਰਦਾਰ ਸਵਰਨ ਸਿੰਘ ਦੇ ਭਤੀਜੇ। ਉਦੋਂ ਵੀ ਕਦੇ ਨਹੀਂ ਹੋਇਆ ਸੀ, ਸਰਬਸੰਮਤੀ ਨਹੀਂ ਹੁੰਦੀ ਹੁੰਦੀ ਸੀ। ਐ ਰਾਜ ਭਾਵੇਂ ਕਾਂਗਰਸ ਦਾ ਹੋਵੇ, ਭਾਵੇਂ ਅਕਾਲੀਆਂ ਦਾ ਹੋਵੇ, ਕੋਈ ਪ੍ਰਧਾਨ ਬਣੇ, ਕੋਈ ਕੁਛ ਬਣੇ, ਉਹ ਚੋਣ ਸਰਬਸੰਮਤੀ ਨਹੀਂ।
ਤੇ ਖੇਡਾਂ ਦੇ ਵਿੱਚ ਇਹ ਕੁਝ ਤੁਹਾਨੂੰ ਕਿਵੇਂ ਲੱਗਦਾ ਫਿਰ?
ਨਹੀਂ, ਚੰਗਾ ਨਹੀਂ ਹੈਗਾ ਖੇਡਾਂ ਵਾਸਤੇ, ਇਹ ਕੰਮ ਚੰਗਾ ਨਹੀਂ ਹੈਗਾ, ਬਹੁਤ ਮਾੜੀ ਗੱਲ ਹੈਗੀ ਖੇਡਾਂ ਵਾਸਤੇ।
ਮਲੂਕਾ ਸਾਹਿਬ, ਜਿਸ ਤਰ੍ਹਾਂ ਜਿਹੜੇ ਲੋਕਾਂ ਦੇ ਵਿੱਚ ਵੜੇ ਸੀਗੇ ਦੋ ਜਣੇ, ਉਹਨਾਂ ਚੋਂ ਇੱਕ ਪੁਲਿਸ ਮੁਲਾਜ਼ਮ।
ਆ ਦੱਸਦੇ ਆ ਵੀ ਕੋਈ ਮਾਨਸਾ ਦਾ ਪੁਲਿਸ ਮੁਲਾਜ਼ਮ ਸੀਗਾ, ਉਹ ਦੱਸਦੇ ਨੇ।